ਆਹ ਗੱਲ ਕਰੋ, ਗੱਲ ਕਰ ਲਓ ਵੀਰੇ ਤੁਸੀਂ।
ਦੱਸੋ।
ਗੱਲ ਕਰੋ ਨਾ ਤੁਸੀਂ ਫਿਰ ਹੁਣ।
ਬੋਲੋ ਨਾ, ਕੀ ਗੱਲ ਕਰਨੀ ਹੈ?
ਤੁਸੀਂ ਵੀਰੇ ਗੱਲ ਕਰੋ।
ਆਪਾਂ ਹਸਪਤਾਲ 'ਚ ਕਿਉਂ ਨਹੀਂ ਜਾ ਸਕਦੇ, ਦੱਸੋ ਨਾ।
ਤੇ ਗੱਲ ਕਰੋ ਨਾ ਤੁਸੀਂ ਫਿਰ।
ਕਿਉਂ ਨਹੀਂ ਜਾ ਸਕਦੇ ਆਪਾਂ?
ਗੱਲ ਕਿਉਂ ਨਹੀਂ ਕਰਦੇ ਯਾਰ? ਗੱਲ ਕਰ ਲਓ।
ਬੋਲੋ, ਕਿਉਂ ਨਹੀਂ ਜਾ ਸਕਦੇ ਆਪਾਂ ਹਸਪਤਾਲ 'ਚ?
ਲੈ ਆ ਤਾਂ ਹੁਣ ਤੇ ਇਹਨੂੰ ਬੰਦ ਕਰ ਲੈ ਫਿਰ, ਥੱਲੇ ਕਰ ਲੈ, ਬੰਦ ਕਰ ਲੈ, ਇਹ ਗੱਲ ਕਰ ਲੈ ਮੇਰੇ।
ਕਾਰਨ ਦੱਸੋ। ਛੱਡ ਪਰਾਂ, ਹੱਥ ਨਾ ਪਾਈ ਮੈਨੂੰ।
ਇਹਦੇ ਚ ਕਿਹੜੀ ਗੱਲ ਹੈ ਯਾਰ? ਤੂੰ ਗੱਲ ਕਰੋ ਨਾ ਮੇਰੇ।
ਭਾਜੀ,
ਭਾਜੀ ਮੈਂ ਥੋੜੀ ਗੱਲ, ਮੇਰੇ
ਮੜ ਚਪੇੜ ਵੜ ਕੇ ਤੇਰੇ ਮੈਂ।
ਹੱਥੀ ਨਾ, ਹੱਥੀ ਨਾ ਪਵੋ, ਹੱਥੀ ਪੈਂਦੇ
ਵੀਰੇ ਆ ਲਓ,
ਹਾਂ,
ਤੁਸੀਂ, ਹੱਥੀ ਨਾ ਪਵੋ।
ਦੇਖੋ, ਆ ਦੇਖ, ਆ ਗਲਤ ਗੱਲ ਤਾਂ ਇਹ ਆਪ ਕਰਦੇ।
ਨਾ ਨਾ, ਮੋਬਾਈਲ ਨਹੀਂ ਖੋਲ ਸਕਦੇ।
ਕਿਤੇ ਫੋਨ ਭਾਜੀ ਗੱਲ ਸੁਣੋ ਮੇਰੀ।
ਵੀਰੇ ਵੀਰੇ, ਹਾਂ ਵੀਰੇ, ਹੱਥ
ਤੂੰ ਹੱਥ ਕਿਵੇਂ ਪਾਣਾ?
ਭਾਜੀ ਮੇਰੀ ਗੱਲ ਸੁਣੋ।
ਸਾਈਡ ਤੇ, ਉਹ 2 ਮਿੰਟ ਸਾਈਡ ਤੇ ਯਾਰ।
ਹੱਥ ਕਿਵੇਂ ਪਾਣਾ? ਬੋਲ ਬੋਲ ਬੋਲ, ਕਿਉਂ ਨਹੀਂ ਜਾ ਸਕਦੇ?
ਸਰ ਇਹ ਆ ਨਾ ਧੱਕਾ ਕਰਕੇ ਮਤਲਬ ਕਿ ਅੰਦਰ ਇੱਕ ਦੋ ਜਣੇ ਆਉਣ ਡਏ ਆ।
ਨਾ ਇੱਕ ਪੀਆਰ ਹੁੰਦੇ ਨੇ ਜਿਹੜੇ ਮੀਡੀਆ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਕਹੋ ਕਿ ਪੀਆਰਓ ਸਾਹਿਬ ਦਾ ਨੰਬਰ ਦਿਓ।
ਭਾਜੀ, ਕੋਈ ਪੀਆਰ ਹੋਣਗੇ, ਪੁੱਛ ਲਓ ਹਸਪਤਾਲ ਚੋਂ ਮਾੜਾ ਜਿਹਾ ਇੱਕ ਵਾਰੀ ਤੁਹਾਡੀ ਰਿਸੈਪਸ਼ਨ ਤੇ ਜਾਂ ਕਿਸੇ ਪੀਆਰ ਨੂੰ ਫੋਨ ਕਰ ਲਓ, ਜੇ ਕੋਈ ਹੈਗਾ ਬੰਦਾ।
ਹਾਂ, ਦੇਖੋ, ਆਮ ਆਦਮੀ ਹਸਪਤਾਲ ਜਾਂ ਕੋਈ ਹੋਵੇ ਨਾ, ਪੀਆਰ ਹੁੰਦਾ ਤੁਹਾਡਾ, ਪੀਆਰ ਹੋਊਗਾ ਕੋਈ, ਗੱਲ ਕਰੋ।
ਕਿਸੇ ਹਸਪਤਾਲ 'ਚ ਜਾਂਦੇ ਆ, ਕੋਈ ਇੱਕ ਬੰਦਾ ਹੁੰਦਾ ਜਿਹੜਾ ਮੀਡੀਆ ਨਾਲ ਗੱਲਬਾਤ ਕਰਦਾ ਹੈ।
ਦੇਖੋ, ਅਸੀਂ ਵੀ ਰਾਤ ਬਰਾਤੇ ਆਏ ਆ, ਇਸ ਕਰਕੇ ਆਏ ਆ ਕਿ ਲੋਕ ਚਾਹੁੰਦੇ ਨੇ ਵੇਖਣਾ।
ਮਾੜਾ ਜਿਹਾ ਪੁੱਛ ਲਓ। ਅੱਛਾ, ਕਿੰਨੇ ਵਜੇ ਲੈ ਕੇ ਡੈਡ ਬੋਡੀ?
ਕਨਫਰਮ ਕਰ ਦਿਓ।
ਭਾਜੀ ਅੰਦਰ ਕੋਈ ਵੀ ਨਹੀਂ ਹੈਗਾ ਕਹਿੰਦੇ ਸਾਡੇ ਇਸ ਟਾਈਮ ਸਾਰੇ ਜਿੰਨੇ।
ਉਹ ਕੋਈ ਗੱਲ ਹੋਈ ਹੈ ਕਿ ਪੀਆਰ ਹੋਵੇ ਜਾਂ ਕੋਈ ਰਿਸੈਪਸ਼ਨ ਤੇ ਹੋਵੇ, ਅਸੀਂ ਜਾ ਸਕਦੇ ਹਾਂ ਅੰਦਰ।
ਡੈਡ ਬੋਡੀ ਬਾਰੇ ਪੁੱਛ ਲੈਣਾ।
ਪੰਜਾਬ ਸਰਕਾਰ ਦਾ ਕਾਰਡ ਸਾਡੇ ਕੋਲ ਆ, ਦੇਖੋ।
ਭਾਜੀ ਤੁਸੀਂ ਪਲੀਜ਼ ਵੇਟ ਕਰ ਸਕਦੇ ਹੋ।
ਸੁਣੋ ਸੁਣੋ, ਆਹ ਦੇਖੋ ਕੀ ਆ।
ਹਾਂ ਤੁਸੀਂ, ਮੈਂ ਤੁਹਾਨੂੰ ਕਹਿ ਰਿਹਾ ਨਾ,
ਤੁਸੀਂ ਆ ਕਾਰਡ ਦੀ ਫੋਟੋ ਖਿੱਚ ਕੇ ਭੇਜ ਦਿਓ।
ਭਾਜੀ, ਆਪਾਂ ਸਾਰੇ ਅਥੋਰਾਈਜ਼, ਪਰ ਥੋੜੀ ਜਿਹੀ ਜਾਣਕਾਰੀ
ਹੋ ਸਕਦੇ ਹੋ ਭਾਜੀ ਫਿਰ।
ਮੈਂ ਕਹਿੰਦਾ ਬਾਬਾ ਜੀ, ਸੁਣੋ ਤੁਸੀਂ ਗੱਲ।
ਇੱਕ ਮਿੰਟ ਵੀਰ ਜੀ।
ਕਿੰਨੇ ਵਜੇ ਲੈ ਕੇ ਬੋਡੀ?
ਭਾਜੀ ਮੈਂ ਕੁਛ ਨਹੀਂ ਦੱਸ ਸਕਦਾ ਕਿਸੇ ਦੇ ਬਾਰੇ, ਨਾ ਮੈਨੂੰ ਇੰਨੀ ਅਥਾਰਟੀ ਹੈਗੀ ਆ।
ਬੋਡੀ ਕਿੰਨੇ ਵਜੇ ਗਈ ਹੈ? ਥੋੜਾ ਜਿਹਾ ਇੱਥੇ ਸੀ ਨਾ।
ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਮੈਂ ਨਹੀਂ ਦੱਸ ਸਕਦਾ ਸਰ, ਠੀਕ ਹੈ ਨਾ?
ਇੱਕ ਮਿੰਟ ਯਾਰ, ਆ ਮਾਈਕ ਫੜਿਓ ਭਾਜੀ।
ਹਾਂ ਭਾਜੀ ਬਾਹਰ ਵੇਟ ਕਰੋ।
ਆਓ ਅੰਦਰ ਚੱਲੀਏ ਆਪਾਂ, ਤੁਹਾਨੂੰ ਥੋੜੀ ਰੋਕ ਸਕਦੇ ਆ।
ਨਹੀਂ ਮੈਂ ਤਾਂ ਗੱਲ ਕਰਾਉਣ ਡਿਆ
ਭੈ ਬੰਦਾ ਮਾਰਤਾ ਤੁਸੀਂ, ਗੱਲ ਗੰਦ ਪਾਇਆ ਤੁਸੀਂ। ਮੈਂ ਬੋਲਦਾ ਏਦਾਂ ਚੱਲ।
ਮੈਂ ਤਾਂ
ਹਾਂ ਬੋਲ।
ਅਸੀਂ ਨਹੀਂ ਭਾਜੀ ਮਤਾ ਮਾਰਿਆ।
ਤੇ ਨਹੀਂ ਮਾਰੇ, ਸਾਨੂੰ ਅੰਦਰ ਕੋਲ ਜਾਂਦੇ ਫਿਰ ਤੂੰ।
ਗੱਲ ਕੀਤੀ ਆ, ਇਹ ਵੀਡੀਓ ਬਣਾਉਣ ਡਏ ਆ ਹੁਣ।
ਹਾਂਜੀ ਭਾਜੀ,
ਆ ਦੇਖੋ ਅੰਦਰ ਤੁਸੀਂ ਦੇਖੋ। ਆਹ ਗੱਲ ਕਰੋ, ਗੱਲ ਕਰ ਲਓ ਵੀਰੇ ਤੁਸੀਂ।
ਦੱਸੋ।
ਗੱਲ ਕਰੋ ਨਾ ਤੁਸੀਂ ਫਿਰ ਹੁਣ।
ਬੋਲੋ ਨਾ, ਕੀ ਗੱਲ ਕਰਨੀ ਹੈ?
ਤੁਸੀਂ ਵੀਰੇ ਗੱਲ ਕਰੋ।
ਆਪਾਂ ਹਸਪਤਾਲ 'ਚ ਕਿਉਂ ਨਹੀਂ ਜਾ ਸਕਦੇ, ਦੱਸੋ ਨਾ।
ਤੇ ਗੱਲ ਕਰੋ ਨਾ ਤੁਸੀਂ ਫਿਰ।
ਕਿਉਂ ਨਹੀਂ ਜਾ ਸਕਦੇ ਆਪਾਂ?
ਗੱਲ ਕਿਉਂ ਨਹੀਂ ਕਰਦੇ ਯਾਰ? ਗੱਲ ਕਰ ਲਓ।
ਬੋਲੋ, ਕਿਉਂ ਨਹੀਂ ਜਾ ਸਕਦੇ ਆਪਾਂ ਹਸਪਤਾਲ 'ਚ?
ਲੈ ਆ ਤਾਂ ਹੁਣ ਤੇ ਇਹਨੂੰ ਬੰਦ ਕਰ ਲੈ ਫਿਰ, ਥੱਲੇ ਕਰ ਲੈ, ਬੰਦ ਕਰ ਲੈ, ਇਹ ਗੱਲ ਕਰ ਲੈ ਮੇਰੇ।
ਕਾਰਨ ਦੱਸੋ। ਛੱਡ ਪਰਾਂ, ਹੱਥ ਨਾ ਪਾਈ ਮੈਨੂੰ।
ਇਹਦੇ ਚ ਕਿਹੜੀ ਗੱਲ ਹੈ ਯਾਰ? ਤੂੰ ਗੱਲ ਕਰੋ ਨਾ ਮੇਰੇ।
ਹੱਥੀ ਨਾ ਪਵੋ ਭਾਜੀ,
ਭਾਜੀ ਮੈਂ ਥੋੜੀ ਗੱਲ, ਮੇਰੇ
ਮੜ ਚਪੇੜ ਵੜ ਕੇ ਤੇਰੇ ਮੈਂ।
ਹੱਥੀ ਨਾ, ਹੱਥੀ ਨਾ ਪਵੋ, ਹੱਥੀ ਪੈਂਦੇ
ਵੀਰੇ ਆ ਲਓ,
ਹਾਂ,
ਤੁਸੀਂ, ਹੱਥੀ ਨਾ ਪਵੋ।
ਦੇਖੋ, ਆ ਦੇਖ, ਆ ਗਲਤ ਗੱਲ ਤਾਂ ਇਹ ਆਪ ਕਰਦੇ।
ਨਾ ਨਾ, ਮੋਬਾਈਲ ਨਹੀਂ ਖੋਲ ਸਕਦੇ।
ਕਿਤੇ ਫੋਨ ਭਾਜੀ ਗੱਲ ਸੁਣੋ ਮੇਰੀ।
ਵੀਰੇ ਵੀਰੇ, ਹਾਂ ਵੀਰੇ, ਹੱਥ
ਭਾਜੀ ਮੇਰੀ ਗੱਲ ਸੁਣੋ।
ਤੂੰ ਹੱਥ ਕਿਵੇਂ ਪਾਣਾ?
ਸਾਈਡ ਤੇ, ਉਹ 2 ਮਿੰਟ ਸਾਈਡ ਤੇ ਯਾਰ।
ਹੱਥ ਕਿਵੇਂ ਪਾਣਾ? ਬੋਲ ਬੋਲ ਬੋਲ, ਕਿਉਂ ਨਹੀਂ ਜਾ ਸਕਦੇ?
ਸਰ ਇਹ ਆ ਨਾ ਧੱਕਾ ਕਰਕੇ ਮਤਲਬ ਕਿ ਅੰਦਰ ਇੱਕ ਦੋ ਜਣੇ ਆਉਣ ਡਏ ਆ।
ਨਾ ਇੱਕ ਪੀਆਰ ਹੁੰਦੇ ਨੇ ਜਿਹੜੇ ਮੀਡੀਆ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਕਹੋ ਕਿ ਪੀਆਰਓ ਸਾਹਿਬ ਦਾ ਨੰਬਰ ਦਿਓ।
ਭਾਜੀ, ਕੋਈ ਪੀਆਰ ਹੋਣਗੇ, ਪੁੱਛ ਲਓ ਹਸਪਤਾਲ ਚੋਂ ਮਾੜਾ ਜਿਹਾ ਇੱਕ ਵਾਰੀ ਤੁਹਾਡੀ ਰਿਸੈਪਸ਼ਨ ਤੇ ਜਾਂ ਕਿਸੇ ਪੀਆਰ ਨੂੰ ਫੋਨ ਕਰ ਲਓ, ਜੇ ਕੋਈ ਹੈਗਾ ਬੰਦਾ।
ਹਾਂ, ਦੇਖੋ, ਆਮ ਆਦਮੀ ਹਸਪਤਾਲ ਜਾਂ ਕੋਈ ਹੋਵੇ ਨਾ, ਪੀਆਰ ਹੁੰਦਾ ਤੁਹਾਡਾ, ਪੀਆਰ ਹੋਊਗਾ ਕੋਈ, ਗੱਲ ਕਰੋ।
ਕਿਸੇ ਹਸਪਤਾਲ 'ਚ ਜਾਂਦੇ ਆ, ਕੋਈ ਇੱਕ ਬੰਦਾ ਹੁੰਦਾ ਜਿਹੜਾ ਮੀਡੀਆ ਨਾਲ ਗੱਲਬਾਤ ਕਰਦਾ ਹੈ।
ਦੇਖੋ, ਅਸੀਂ ਵੀ ਰਾਤ ਬਰਾਤੇ ਆਏ ਆ, ਇਸ ਕਰਕੇ ਆਏ ਆ ਕਿ ਲੋਕ ਚਾਹੁੰਦੇ ਨੇ ਵੇਖਣਾ।
ਮਾੜਾ ਜਿਹਾ ਪੁੱਛ ਲਓ। ਅੱਛਾ, ਕਿੰਨੇ ਵਜੇ ਲੈ ਕੇ ਡੈਡ ਬੋਡੀ?
ਕਨਫਰਮ ਕਰ ਦਿਓ।
ਭਾਜੀ, ਅੰਦਰ ਕੋਈ ਵੀ ਨਹੀਂ ਹੈਗਾ ਕਹਿੰਦੇ ਸਾਡੇ ਇਸ ਟਾਈਮ ਸਾਰੇ ਜਿੰਨੇ।
ਉਹ ਕੋਈ ਗੱਲ ਹੋਈ ਹੈ ਕਿ ਪੀਆਰ ਹੋਵੇ ਜਾਂ ਕੋਈ ਰਿਸੈਪਸ਼ਨ ਤੇ ਹੋਵੇ, ਅਸੀਂ ਜਾ ਸਕਦੇ ਹਾਂ ਅੰਦਰ।
ਡੈਡ ਬੋਡੀ ਬਾਰੇ ਪੁੱਛ ਲੈਣਾ
ਪੰਜਾਬ ਸਰਕਾਰ ਦਾ ਕਾਰਡ ਸਾਡੇ ਕੋਲ ਆ, ਦੇਖੋ।
ਭਾਜੀ, ਤੁਸੀਂ ਪਲੀਜ਼ ਵੇਟ ਕਰ ਸਕਦੇ ਹੋ?
ਸੁਣੋ ਸੁਣੋ, ਆਹ ਦੇਖੋ ਕੀ ਆ।
ਹਾਂ, ਤੁਸੀਂ, ਮੈਂ ਤੁਹਾਨੂੰ ਕਹਿ ਰਿਹਾ ਨਾ,
ਤੁਸੀਂ ਆ ਕਾਰਡ ਦੀ ਫੋਟੋ ਖਿੱਚ ਕੇ ਭੇਜ ਦਿਓ।
ਭਾਜੀ, ਆਪਾਂ ਸਾਰੇ ਅਥੋਰਾਈਜ਼, ਪਰ ਥੋੜੀ ਜਿਹੀ ਜਾਣਕਾਰੀ
ਹੋ ਸਕਦੇ ਹੋ ਭਾਜੀ ਫਿਰ।
ਮੈਂ ਕਹਿੰਦਾ
ਇੱਕ ਮਿੰਟ ਵੀਰ ਜੀ।
ਮਤਲਬ
ਬਾਬਾ ਜੀ, ਸੁਣੋ ਤੁਸੀਂ ਗੱਲ।
ਕਿੰਨੇ ਵਜੇ ਲੈ ਗਈ ਬੋਡੀ?
ਭਾਜੀ, ਮੈਂ ਕੁਛ ਨਹੀਂ ਦੱਸ ਸਕਦਾ ਕਿਸੇ ਦੇ ਬਾਰੇ, ਨਾ ਮੈਨੂੰ ਇੰਨੀ ਅਥਾਰਟੀ ਹੈਗੀ ਆ।
ਬੋਡੀ ਕਿੰਨੇ ਵਜੇ ਗਈ ਹੈ? ਥੋੜਾ ਜਿਹਾ ਇੱਥੇ ਸੀ ਨਾ।
ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਮੈਂ ਨਹੀਂ ਦੱਸ ਸਕਦਾ ਸਰ, ਠੀਕ ਹੈ ਨਾ?
ਇੱਕ ਮਿੰਟ ਯਾਰ, ਆ ਮਾਈਕ ਫੜਿਓ ਭਾਜੀ।
ਹਾਂ।
ਆਓ ਅੰਦਰ ਚੱਲੀਏ ਆਪਾਂ, ਤੁਹਾਨੂੰ ਥੋੜੀ ਰੋਕ ਸਕਦੇ ਆ।
ਭਾਜੀ, ਬਾਹਰ ਵੇਟ ਕਰੋ। ਨਹੀਂ,
ਮੈਂ ਤਾਂ ਬੰਦਾ ਮਾਰਤਾ ਤੁਸੀਂ, ਗੱਲ ਗੰਦ ਪਾਇਆ ਤੁਸੀਂ। ਮੈਂ ਬੋਲਦਾ ਏਦਾਂ ਚੱਲ।
ਮੈਂ ਤਾਂ
ਹਾਂ ਬੋਲ।
ਅਸੀਂ ਨਹੀਂ ਭਾਜੀ ਬੰਦਾ ਮਾਰਿਆ।
ਤੇ ਨਹੀਂ ਮਾਰੇ, ਸਾਨੂੰ ਅੰਦਰ ਕੋਲ ਜਾਂਦੇ ਫਿਰ ਤੂੰ।
ਹਾਂਜੀ ਭਾਜੀ।
ਮੈਂ ਗੱਲ ਕੀਤੀ ਆ, ਇਹ ਵੀਡੀਓ ਬਣਾਉਣ ਡਏ ਆ ਹੁਣ। ਆ ਦੇਖੋ ਅੰਦਰ ਤੁਸੀਂ ਦੇਖੋ।